ਦੇਖੋ ਜੀ, ਇਹਨੂੰ ਅਸੀਂ ਮੇਨ ਟਾਰਗੇਟ ਲੈ ਕੇ ਚੱਲੇ ਆ। ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਔਰ ਸੀਨੀਅਰ ਕਪਤਾਨ ਪੁਲਿਸ ਜਿਹੜੇ ਸਾਡੇ ਮੁਕਤਸਰ ਸਾਹਿਬ ਹੈਗੇ ਨੇ, ਉਹਨਾਂ ਦਾ ਸਿੱਧਾ ਸਿੱਧਾ ਮਤਲਬ ਫੰਡਾ ਹੈਗਾ ਕਿ ਇਹਨੂੰ ਜੀ ਜਿੰਨੀ ਛੇਤੀ ਹੋ ਸਕੇ ਸਮਾਜ ਦੇ ਵਿੱਚੋਂ ਇਹ ਕੋਹੜ ਕੱਢਣਾ ਹੈ। ਐਫਰਟਸ ਤਾਂ ਲੰਬੇ ਟਾਈਮ ਤੋਂ ਹੀ ਚੱਲਦੇ ਆ ਰਹੇ, ਪਰ ਇਹਨੂੰ ਅਸੀਂ ਆਹ ਮਹੀਨਾ ਜਿਹੜਾ ਹੈਗਾ ਨਾ, ਅਸੀਂ ਬਹੁਤ ਸੀਰੀਅਸ ਲਿਆ ਹੈਗਾ। ਮਤਲਬ ਅਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ, ਤੁਸੀਂ ਵੇਖਿਆ ਹੋਣਾ ਮੈਂ ਤਕਰੀਬਨ ਹੀ ਫੀਲਡ 'ਚ ਜ਼ਿਆਦਾ ਅਸੀਂ ਰਹਿੰਦੇ ਹਾਂ ਨਾ, ਉਹਦਾ ਰੀਜ਼ਨ ਇਹੀ ਹੈ ਕਿ ਸਾਨੂੰ ਪਬਲਿਕ ਦਾ ਰਿਸਪੌਂਸ ਵੀ ਮਿਲਦਾ ਨੋ ਡਾਊਟ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਗਲੀ ਗਲੀ, ਮਹੱਲੇ ਮਹੱਲੇ 'ਚੋਂ ਨਾ ਇਹ ਸਾਫ਼ ਹੋ ਜਾਵੇ। ਇਸੇ ਕਰਕੇ ਅਸੀਂ ਇਹਨੂੰ ਛੋਟੇ ਸੈਕਸ਼ਨ 'ਚ ਮਹੱਲਿਆਂ ਤੋਂ ਹੀ ਸ਼ੁਰੂ ਕੀਤਾ, ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਫਿਰ ਇਵੇਂ ਕਰਕੇ ਸਾਰਾ ਸਿਟੀ ਆਪਾਂ ਕਵਰ ਕਰਾਂਗੇ। ਦੇਖੋ ਜੀ, ਜਦੋਂ ਪਿਛਲੇ 15-20 ਦਿਨ ਜਿਹੜੇ ਹੈਗੇ ਨਾ, ਪਹਿਲਾਂ ਕੰਪੇਨ ਚੱਲਦੀ ਰਹੀ, ਫਿਰ ਉਹ VOTING ਵਾਲਾ ਹੋ ਗਿਆ, ਫਿਰ ਰਿਜ਼ਲਟ ਹੋ ਗਿਆ ਤੇ ਸਿਟੀ SHO ਹੋਣ ਦੇ ਨਾਤੇ ਸਾਡਾ ਸ਼ਡਿਊਲ ਕਾਫੀ ਬਿਜ਼ੀ ਰਿਹਾ। ਪਰ ਉਸ ਤੋਂ ਜਿਵੇਂ ਅਸੀਂ ਸ਼ੁਰੂ ਹੋਏ ਤੇ ਸਾਨੂੰ ਇਮੀਡੀਏਟ ਜਿਹੜਾ ਪਬਲਿਕ ਦਾ ਰਿਸਪੌਂਸ ਆਉਣਾ ਸ਼ੁਰੂ ਹੋ ਗਿਆ ਔਰ ਉਹਨਾਂ ਨੇ ਦੱਸਣਾ ਸ਼ੁਰੂ ਕਰਤਾ ਕਿ ਜੀ ਆ ਇੱਧਰ ਇਹ ਹੋ ਰਿਹਾ, ਇੱਧਰ ਇਹ ਹੋ ਰਿਹਾ, ਉਹਦੇ ਅਕੋਰਡਿੰਗ ਹੀ ਅਸੀਂ ਕੰਮ ਕਰਦੇ। ਦੇਖੋ ਜੀ, ਇਹਨੂੰ ਅਸੀਂ ਮੇਨ ਟਾਰਗੇਟ ਲੈ ਕੇ ਚੱਲੇ ਆ। ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਔਰ ਸੀਨੀਅਰ ਕਪਤਾਨ ਪੁਲਿਸ ਜਿਹੜੇ ਸਾਡੇ ਮੁਕਤਸਰ ਸਾਹਿਬ ਹੈਗੇ ਨੇ, ਉਹਨਾਂ ਦਾ ਸਿੱਧਾ ਸਿੱਧਾ ਮਤਲਬ ਫੰਡਾ ਹੈਗਾ ਕਿ ਇਹਨੂੰ ਜੀ ਜਿੰਨੀ ਛੇਤੀ ਹੋ ਸਕੇ ਸਮਾਜ ਦੇ ਵਿੱਚੋਂ ਇਹ ਕੋਹੜ ਕੱਢਣਾ ਹੈਗਾ। ਐਫਰਟਸ ਤਾਂ ਲੰਬੇ ਟਾਈਮ ਤੋਂ ਹੀ ਚੱਲਦੇ ਆ ਰਹੇ, ਪਰ ਇਹਨੂੰ ਅਸੀਂ ਆਹ ਮਹੀਨਾ ਜਿਹੜਾ ਹੈਗਾ ਨਾ, ਅਸੀਂ ਬਹੁਤ ਸੀਰੀਅਸ ਲਿਆ ਹੈਗਾ। ਮਤਲਬ ਅਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ, ਤੁਸੀਂ ਵੇਖਿਆ ਹੋਣਾ ਮੈਂ ਤਕਰੀਬਨ ਹੀ ਫੀਲਡ 'ਚ ਜ਼ਿਆਦਾ ਅਸੀਂ ਰਹਿੰਦੇ ਹਾਂ ਨਾ, ਉਹਦਾ ਰੀਜ਼ਨ ਇਹੀ ਹੈ ਕਿ ਸਾਨੂੰ ਪਬਲਿਕ ਦਾ ਰਿਸਪੌਂਸ ਵੀ ਮਿਲਦਾ ਨੋ ਡਾਊਟ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਗਲੀ ਗਲੀ, ਮਹੱਲੇ ਮਹੱਲੇ 'ਚੋਂ ਨਾ ਇਹ ਸਾਫ਼ ਹੋ ਜਾਵੇ। ਇਸੇ ਕਰਕੇ ਅਸੀਂ ਇਹਨੂੰ ਛੋਟੇ ਸੈਕਸ਼ਨ 'ਚ ਮਹੱਲਿਆਂ ਤੋਂ ਹੀ ਸ਼ੁਰੂ ਕੀਤਾ, ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਫਿਰ ਇਵੇਂ ਕਰਕੇ ਸਾਰਾ ਸਿਟੀ ਆਪਾਂ ਕਵਰ ਕਰਾਂਗੇ।
ਤੁਸੀਂ ਪਿਛਲੇ 15-20 ਦਿਨ ਤੋਂ ਮਲੋਟ ਤੁਹਾਡੀ ਪੋਸਟਿੰਗ ਹੋ ਗਈ, ਤੁਸੀਂ ਓਵਰਆਲ ਇਸ ਏਰੀਏ ਦਾ ਕੀ ਤੁਹਾਨੂੰ ਸਰਵੇ ਆਇਆ ਵੀ ਕਿੱਦਾਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਦੇਖੋ ਜੀ, ਜਦੋਂ ਪਿਛਲੇ 15-20 ਦਿਨ ਜਿਹੜੇ ਹੈਗੇ ਨਾ, ਪਹਿਲਾਂ ਕੰਪੇਨ ਚੱਲਦੀ ਰਹੀ, ਫਿਰ ਉਹ VOTING ਵਾਲਾ ਹੋ ਗਿਆ, ਫਿਰ ਰਿਜ਼ਲਟ ਹੋ ਗਿਆ। ਉਹਦੇ ਵਿੱਚ ਤੁਹਾਨੂੰ ਪਤਾ ਇੱਥੇ ਮਿਮਟ ਕਾਲਜ ਦੇ ਵਿੱਚ ਹੀ ਸਾਰਾ ਹਨਾ ਅਰੇਂਜਮੈਂਟ ਸੀਗਾ ਤੇ ਸਿਟੀ SHO ਹੋਣ ਦੇ ਨਾਤੇ ਸਾਡਾ ਸ਼ਡਿਊਲ ਕਾਫੀ ਬਿਜ਼ੀ ਰਿਹਾ। ਪਰ ਉਸ ਤੋਂ ਜਿਵੇਂ ਅਸੀਂ ਸ਼ੁਰੂ ਹੋਏ ਤੇ ਸਾਨੂੰ ਇਮੀਡੀਏਟ ਜਿਹੜਾ ਪਬਲਿਕ ਦਾ ਰਿਸਪੌਂਸ ਆਉਣਾ ਸ਼ੁਰੂ ਹੋ ਗਿਆ ਔਰ ਉਹਨਾਂ ਨੇ ਦੱਸਣਾ ਸ਼ੁਰੂ ਕਰਤਾ ਕਿ ਜੀ ਆ ਇੱਧਰ ਇਹ ਹੋ ਰਿਹਾ, ਇੱਧਰ ਇਹ ਹੋ ਰਿਹਾ, ਉਹਦੇ ਅਕੋਰਡਿੰਗ ਹੀ ਅਸੀਂ ਕੰਮ ਕਰਦੇ ਹਾਂ।
ਮਾਨ ਸਾਹਿਬ ਨੇ ਵੀ ਕਹਿਤਾ ਹੈਗਾ ਵੀ ਨਸ਼ਿਆਂ ਨੂੰ ਪੂਰੀ ਤਰ੍ਹਾਂ ਠੱਲ ਪਾਈ ਜਾਵੇ, ਤੁਹਾਡੇ ਸਿਰ ਤੇ ਹੱਥ ਰੱਖਤਾ ਹੈਗਾ, ਕਿਸ ਤਰ੍ਹਾਂ ਦੇ ਜਿਹੜੇ ਨਸ਼ੇ ਨੂੰ ਹੋਰ?
ਨਹੀਂ, ਕੋਈ ਬਹੁਤ ਵਧੀਆ ਰਿਸਪੌਂਸ ਹੈ ਸਾਡੇ ਲਈ ਕਿ ਸਾਨੂੰ ਇਸ ਕੰਮ ਦੇ ਵਿੱਚ ਕਿਸੇ ਦੀ ਕੋਈ ਸਿਫਾਰਿਸ਼ ਨਹੀਂ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਕਿ ਜੀ ਛੱਡੋ ਜੀ ਸਾਡਾ ਆਪਣਾ ਹੈ। ਉਹਦੇ ਲਈ ਇਸ ਸਪੈਸ਼ਲੀ ਡਰੱਗਸ ਦੇ ਉੱਤੇ ਕਿਸੇ ਨੇ ਵੀ ਜੇ ਕਿਸੇ ਦੀ ਕਿਤੇ ਭੁਲੇਖੇ ਨਾਲ ਕਿਸੇ ਨੇ ਕਿਹਾ ਵੀ ਤਾਂ ਉਹਨੂੰ ਦੱਸਤਾ ਵੀ ਇਹ ਡਰੱਗਸ ਵਾਲਾ ਹੈਗਾ, ਫਿਰ ਕਹਿੰਦੇ ਜੀ ਸੌਰੀ, ਗਲਤ ਹੋ ਗਿਆ। ਮਤਲਬ ਇਹ ਸਾਨੂੰ ਕਦੇ ਵੀ ਨਹੀਂ ਹੈ।
ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਰਾਜਨੀਤੀ ਪ੍ਰੈਸ਼ਰ ਪੈਂਦਾ ਹੋਵੇ ਕੋਈ ਨਸ਼ਿਆਂ ਨੂੰ ਲੈ ਕੇ ਜਾਂ ਕਿਸੇ ਹੋਰ?
ਨਹੀਂ, ਰਾਜਨੀਤਿਕ ਪ੍ਰੈਸ਼ਰ ਅੱਜ ਤੱਕ ਡਰੱਗਸ ਦੇ ਮਾਮਲੇ 'ਚ ਨਹੀਂ ਪਿਆ।
ਕਈ ਵਾਰੀ ਕੀ ਹੁੰਦਾ ਜੀ ਵੀ ਜਿਹੜਾ ਅਫਸਰ ਜ਼ਿਆਦਾ ਐਕਟਿਵ ਹੁੰਦਾ ਜਾਂ ਉਤਲੇ ਅਫਸਰ ਵੀ ਇਹ ਕਹਿਣ ਲੱਗ ਜਾਂਦੇ ਜੀ ਇਹ ਕ੍ਰਾਸ ਕਰਦਾ ਜਾਂਦਾ ਜਾਂ ਮੀਡੀਆ ਇਹਨੂੰ ਜ਼ਿਆਦਾ ਚੁੱਕ ਰਿਹਾ ਇਹਨਾਂ ਦੇ ਕੰਮਾਂ ਕਰਕੇ, ਕੋਈ ਇਸ ਤਰ੍ਹਾਂ ਦੀ ਹੈ ਵੀ
ਮੈਮ, ਇਹ ਵੀ ਏਰੀਆ ਦੇ ਵਿੱਚ
ਨਹੀਂ, ਕੋਈ ਇਹ ਸਪਸ਼ਟ ਰੂਪ ਵਿੱਚ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਜਿਹੜਾ ਕੰਮਾਂ ਕਰਕੇ ਆਪਾਂ ਕਹਿੰਦੇ ਆ ਮੀਡੀਆ, ਉਹ ਮੀਡੀਆ ਹੀ ਤੈਅ ਕਰਦਾ ਵੀ ਉਹਨੇ ਕਿਸ ਤਰ੍ਹਾਂ ਦੇ ਕੰਮ ਨੂੰ ਉਹ ਹਾਈਲਾਈਟ ਕਰ ਰਿਹਾ, ਕਿਉਂਕਿ ਅਸੀਂ ਕਿਸੇ ਨੂੰ ਸਪੈਸ਼ਲ ਐਫਰਟ ਨਹੀਂ ਕਰਦੇ, ਮੀਡੀਆ ਖੁਦ ਹੀ ਕਰਦਾ ਏ।
ਦਬਾਅ ਜਾਂ ਕੋਈ ਹੋਰ?
ਉਹ ਦੇਖਦੇ ਨੇ ਜਿਹੜੇ ਉਹ, ਕਿਉਂਕਿ ਉਹ ਜਿਹੜੇ ਐਕਸਪਰਟ ਹੁੰਦੇ ਨੇ ਮੀਡੀਆ ਵਾਲੇ, ਉਹੀ ਤੈਅ ਕਰਦੇ ਨੇ ਵੀ ਕਿਸ ਤਰ੍ਹਾਂ ਦਾ ਜਿਹੜਾ ਵਿਊ ਪਬਲਿਕ 'ਚ ਉਹ ਦੇਣਾ ਚਾਹੁੰਦੇ ਨੇ, ਫਿਰ ਉਸ ਹਿਸਾਬ ਨਾਲ ਉਹ ਕਰਦੇ।
ਕੱਲ੍ਹ ਦੇ ਤੁਹਾਡੇ ਐਕਸ਼ਨ ਨੂੰ ਕਾਫੀ ਮੀਡੀਆ ਨੇ ਕਵਰੇਜ ਦਿੱਤੀ ਹੈ ਜੀ, ਬੜਾ ਸਲਾਹਿਆ ਵੀ ਹੈ ਤੁਹਾਡੀ ਦਲੇਰੀ ਨੂੰ। ਉਮੀਦ ਇਹੀ ਹੈ ਵੀ ਅੱਗੇ ਵੀ ਇਸ ਤਰ੍ਹਾਂ ਦੀਆਂ ਜਿਹੜਾ ਉਹ
ਵੀ ਇਸੇ ਤਰ੍ਹਾਂ ਦੀ ਲੜੀ ਬਰਕਰਾਰ ਰਹੇ।
ਨਹੀਂ, ਉਹ ਕੱਲ੍ਹ ਦਾ ਨਹੀਂ, ਉਹ ਪਰਸੋਂ ਦਾ ਜਿਹੜਾ ਸੀਗਾ ਐਪੀਸੋਡ, ਉਹਨੂੰ ਅਸੀਂ ਲੜੀਵਾਰ ਰੱਖਿਆ, ਉਹ ਇੱਕ ਕਵਰ ਹੋਇਆ, ਬਾਕੀ ਹਲੇ ਉਸ ਤੋਂ ਅਗਲੇ ਦਿਨ ਫੇਰ ਹੋਇਆ, ਫਿਰ ਅੱਜ ਵਾਲਾ ਵੀ ਹੈਗਾ ਏ, ਉਹ ਅਸੀਂ ਮਤਲਬ ਹਾਲੇ ਨਹੀਂ ਦਿੱਤਾ ਮੀਡੀਆ 'ਚ। ਉਹ ਪਤਾ ਨਹੀਂ ਕਿਵੇਂ ਮਤਲਬ ਸਡਨਲੀ ਉਹ ਅਪਰੋਚ ਹੋਈ ਸੀ। ਇਹਨੂੰ ਅਸੀਂ ਲੜੀਵਾਰ ਕਰਨਾ ਚਾਹੁੰਦੇ ਹਾਂ ਵੀ ਚੱਲਦਾ ਰਹੇ।
ਮੈਮ, ਇਹ ਵੀ ਜੀ ਇਹਦੇ ਵਿੱਚ ਉਹ
ਮੈਡੀਕਲਾਂ ਤੇ ਵੀ ਬੜੇ ਨਸ਼ੇ ਵਿਕਦੇ ਆ, ਉਹਨਾਂ ਵਾਸਤੇ ਕੀ ਪਲਾਨਿੰਗ ਕਰਦੇ ਆ?
ਜਿਹੜਾ ਮੈਡੀਕਲਸ ਹੈਗੇ ਨਾ, ਮੈਡੀਕਲ ਵਾਲਿਆਂ ਨੂੰ ਅਸੀਂ ਹਲੇ ਮੀਟਿੰਗ ਲੈਣੀ ਹੈਗੀ, ਪਲੱਸ ਅਸੀਂ ਨਾ ਉਹਦੇ 'ਚ ਪ੍ਰੈਜ਼ੈਂਸ ਮੰਗਦੇ ਹਾਂ ਡਰੱਗ ਇੰਸਪੈਕਟਰ ਦੀ, ਔਰ ਡਰੱਗ ਇੰਸਪੈਕਟਰ ਸਾਹਿਬ ਨਾਲ ਤਾਲਮੇਲ ਨਹੀਂ ਹੋ ਸਕਿਆ, ਕਿਉਂਕਿ ਮੇਰੇ ਖਿਆਲ ਨਾਲ ਇਹ ਡਰੱਗ ਇੰਸਪੈਕਟਰਾਂ ਕੋਲੇ 2-3 ਜ਼ਿਲ੍ਹਿਆਂ ਦਾ ਚਾਰਜ ਹੁੰਦਾ, ਜਿਹਦੇ ਕਰਕੇ ਉਹਨਾਂ ਤੱਕ ਫਿਰ ਸਾਨੂੰ ਇੱਕ ਸਪੈਸ਼ਲ ਟਾਈਮ ਲੈ ਕੇ ਅਪਰੋਚ ਕਰਨੀ ਪੈਣੀ ਹੈ।
ਕਿਉਂਕਿ ਦੂਜੇ ਨਸ਼ੇ ਨਾਲੋਂ ਮੈਡੀਕਲ ਨਸ਼ੇ ਦਾ ਯਾਨੀ ਕਿ ਜ਼ਿਆਦਾ ਪ੍ਰਭਾਵ ਹੈਗਾ, ਕਿਉਂਕਿ ਕਈ ਇਸ ਤਰ੍ਹਾਂ ਦੀ ਮੈਡੀਸਨ ਨੇ ਜਿਹੜੀਆਂ ਕਿ ਉਹਨੂੰ ਬੈਨ ਨਹੀਂ ਕੀਤਾ ਜਾ ਸਕਦਾ, ਨਾ ਹੀ ਉਹ ਐਨਡੀ ਦੀ ਕੈਟਾਗਰੀ ਚ ਆਉਂਦੀਆਂ ਨੇ,
ਮੈਮ, ਇਹਦੇ
ਫੋਲ ਕਰਦੇ
ਪਰ ਉਹ ਜ਼ਿਆਦਾਤਰ ਚਰਚਾ ਉਹਨਾਂ ਦੀ ਚੱਲ ਰਹੀ ਹੈ ਵੀ ਉਹ ਫਲਾਨੀ ਥਾਂ ਉੱਥੇ ਵੰਡ ਰਹੇ ਨੇ, ਵੇਚ ਰਹੇ ਨੇ।
ਪ੍ਰੈਗਾਵੈਲ।
ਕਈ ਮੈਡੀਕਲ ਸਟੋਰਾਂ ਤੇ ਡਰੱਗ ਇੰਸਪੈਕਟਰ ਦੀ ਕਾਰਵਾਈ ਦੇ ਬਾਵਜੂਦ ਵੀ, ਲਾਇਸੈਂਸ ਕੈਂਸਲ ਕਰਨ ਦੇ ਬਾਵਜੂਦ ਵੀ ਮੈਡੀਕਲ ਚੱਲਦੇ ਨੇ।
ਦੇਖੋ, ਜਿਹੜੇ ਮੈਡੀਕਲ ਲਾਇਸੈਂਸ ਹੈਗੇ ਨੇ, ਉਹ ਡਰੱਗ ਇੰਸਪੈਕਟਰ ਸਾਹਿਬ ਦਾ ਵਿਸ਼ਾ ਵੀ ਹੈਗਾ, ਅਸੀਂ ਮਿਲ ਕੇ ਵੀ ਉਹਨਾਂ ਨਾਲ ਗੱਲ ਕਰਾਂਗੇ। ਹਾਂ, ਇਹ ਗੱਲ ਠੀਕ ਹੈ, ਜਿਵੇਂ ਪ੍ਰੈਗਾਵੈਲਨ ਹੋ ਗਿਆ, ਉਹ ਦੇਖੋ ਸਾਰੇ ਹੀ ਸਮਾਜ ਦੇ ਵਿੱਚ ਉਹ ਜਿੱਥੇ ਵੀ ਆਪਾਂ ਜਾਂਦੇ ਹਾਂ ਤੇ ਉਹਦਾ ਨੁਕਸਾਨ ਵੀ ਜ਼ਿਆਦਾ, ਸਾਈਡ ਇਫੈਕਟ ਉਹਦਾ ਜ਼ਿਆਦਾ ਆ। ਮੇ ਵੀ ਉਹ ਇਨਕਲੂਡ ਹੋ ਜਾਏ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਐਨਡੀ ਦੇ ਵਿੱਚ, ਫਿਰ ਮੇਰੇ ਖਿਆਲ ਨਾਲ ਕਾਫੀ ਅੱਛਾ ਰਿਜ਼ਲਟ ਹੋਰ ਵੀ ਹੋਊਗਾ ਸੁਸਾਇਟੀ ਨੂੰ।
ਮੈਮ, ਇਹ ਛੋਟੇ ਤਸਕਰ ਤਾਂ ਹੋਏ, ਕਈ ਵਾਰੀ ਉਹਦੇ 'ਚ ਇਹ ਹੁੰਦਾ ਵੀ ਉਸ ਕੰਪੇਨ ਤੋਂ ਬਾਅਦ ਫਿਰ ਉਹ ਹਾਲਾਤ ਫਿਰ ਦੁਬਾਰਾ ਬਣ ਜਾਂਦੇ ਨੇ। ਕੀ ਸ਼ਿਓਰਟੀ ਰਹਿੰਦੀ ਹੈ ਵੀ ਹੁਣ ਆਉਣ ਵਾਲੇ ਟਾਈਮ 'ਚ ਇੱਦਾਂ ਦੇ ਹਾਲਾਤ ਦੁਬਾਰਾ ਨਹੀਂ ਬਣਨਗੇ?
ਕੋਸ਼ਿਸ਼ ਤੇ ਇਹ ਹੁੰਦੀ ਹੈ ਕਿ ਲਗਾਤਾਰ ਇਹ ਆਪਰੇਸ਼ਨ ਚੱਲਦੇ ਰਹਿਣ ਔਰ ਇਸੇ ਲੜੀ ਦੇ ਤਹਿਤ ਕੰਮ ਚੱਲਦਾ ਰਹੇ। ਉਹਦੇ ਲਈ sufficient source, resource plus force ਵੀ ਚਾਹੀਦੀ ਹੁੰਦੀ ਹੈ। ਉਹ ਉੱਥੇ ਕਿਤੇ ਨਾ ਕਿਤੇ ਕਰਕੇ ਕਿਵੇਂ ਨਾ ਕਈ ਵਾਰ ਡਿਊਟੀ ਲਾਅ ਐਂਡ ਆਰਡਰ ਦੀ ਇਹੋ ਜਿਹੀ ਆ ਜਾਂਦੀ ਜਿਹਦੇ ਤੇ ਕਈ ਕਈ ਦਿਨ ਫੋਰਸ ਵੱਜੀ ਰਹਿੰਦੀ ਹੈ, ਫਿਰ ਉਦੋਂ ਧਿਆਨ ਨਹੀਂ ਦਿੱਤਾ ਜਾਂਦਾ। ਉਦੋਂ ਕਈ ਵਾਰੀ ਪਬਲਿਕ ਵੀ ਇਸ ਗੱਲ ਦੀ ਸ਼ਿਕਾਇਤ ਕਰਦੀ ਹੈ ਕਿ ਜਦੋਂ ਅਸੀਂ ਇਨਫੋਰਮੇਸ਼ਨ ਦਿੱਤੀ, ਤੁਰੰਤ ਨਹੀਂ ਪਹੁੰਚੇ। ਉਹਦਾ ਰੀਜ਼ਨ ਇਹ ਹੁੰਦਾ ਵੀ ਉਸ ਟਾਈਮ ਕਈ ਵਾਰ ਫੋਰਸ ਅਵੇਲੇਬਲ ਨਹੀਂ ਹੁੰਦੀ।
ਸੋ ਕੀ ਸ਼ਹਿਰ ਤੁਸੀਂ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਡਮ, ਇੱਕ ਜਿਹੜਾ ਹੈਗਾ ਵੀ ਉਸ ਤੇ ਇੱਕ ਡਰ ਭੌ ਬਣਿਆ ਕਿ ਇੱਕ ਹੀ ਬੰਦੇ ਦੇ ਵਾਰ-ਵਾਰ ਜਿਹੜੇ ਹੈਗੇ ਉਹ NDPS ਪੈਂਦੇ ਆ।
ਦੇਖੋ, ਉਹਦੇ ਵਾਸਤੇ ਨਾ ਇੱਕ 68 FND ਹੈਗਾ, ਜਿਹਦੇ 'ਚ ਨਾ ਜੇ ਕਮਰਸ਼ੀਅਲ ਮੁਕੱਦਮਾ ਹੁੰਦੇ ਆ ਤੇ ਉਹਦੇ ਵਿੱਚ ਉਹਨਾਂ ਦੀ ਪ੍ਰਾਪਰਟੀ ਅਟੈਚ ਹੁੰਦੀ ਹੈ। ਪਰ ਇਹ ਗੱਲ ਸਹੀ ਹੈ ਵੀ ਜਿਹੜੀ ਨਾਨ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਸਮਾਲ ਕੁਆਂਟੀਟੀ, ਉਹਨਾਂ ਵਿੱਚ ਉਹਨਾਂ ਦੀ ਬੇਲ ਤੇ ਜਲਦੀ ਹੋ ਜਾਂਦੀ ਹੈ। ਫਿਰ ਇਹ ਹੈ ਵੀ ਉਹਦਾ ਰੈਗੂਲਰ ਰਿਸਪੌਂਸ ਪਬਲਿਕ ਵੱਲੋਂ ਵੀ ਸਾਨੂੰ ਮਿਲਦਾ ਰਹੇ, ਮਤਲਬ ਇਹ ਪਬਲਿਕ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੇਖ ਕੇ ਟੁੱਟ ਜਾਂਦੀ ਵੀ ਯਾਰ ਕੱਲ੍ਹ ਗਿਆ ਸੀ, ਫਿਰ ਬਾਹਰ ਆ ਗਿਆ, ਫਿਰ ਬਾਹਰ ਆ ਗਿਆ। ਪਰ ਜੇ ਆਪਾਂ ਨੂੰ ਲਗਾਤਾਰ ਉਹਦੇ ਤੇ ਫਿਰ ਇਹ ਸਖਤੀ ਰੱਖੀਏ ਤਾਂ ਕਿਤੇ ਨਾ ਕਿਤੇ ਲੱਗਦਾ ਵੀ ਉਹ ਛੱਡ ਜੇਗਾ।